ਵੀਰ ਬਾਲ ਦਿਵਸ ਮਨਾਇਆ ਗਿਆ ਇੱਥੇ ਔਰ ਸਾਡੇ ਜਿਹੜੇ ਸਿੱਖ ਤਖਤ ਦੇ ਜਥੇਦਾਰ ਸੀ, ਉਹਨਾਂ ਨੇ ਕਿਹਾ ਵੀ ਵੀਰ ਬਾਲ ਦਿਵਸ ਨਹੀਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਛੋਟਾ ਨਹੀਂ ਕਰਨਾ ਪਰ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਰਐਸਐਸ ਦੇ ਕਹਿਣ ਤੇ ਉਹ ਵੀਰ ਬਾਲ ਦਿਵਸ ਮਨਾਇਆ ਤੇ ਜਥੇਦਾਰਾਂ ਨੇ ਕੋਈ ਫੈਸਲਾ ਨਹੀਂ ਲਿਆ।
ਜੀ। ਜੀ,
ਸਾਡੀ ਪੰਜਾਬ ਦੀ ਜਵਾਨੀ ਨਸ਼ਿਆਂ 'ਚ ਡੁੱਬਦੀ ਜਾ ਰਹੀ ਆ, ਜਥੇਦਾਰ ਨੇ ਕੋਈ ਫੈਸਲਾ ਨਹੀਂ ਲਿਆ। ਪੰਜਾਬ ਦੀ ਜਵਾਨੀ ਪਤਿਤਪੁਣੇ 'ਚ ਡੁੱਬਦੀ ਜਾ ਰਹੀ ਆ, ਜਥੇਦਾਰ ਨੇ ਕੋਈ ਫੈਸਲਾ ਨਹੀਂ ਲਿਆ। ਇੱਕ ਸਕੂਲ ਦਾ ਟੀਚਰ ਹੋਵੇ ਤੇ ਸਕੂਲ ਦੇ ਸਾਰੇ ਬੱਚੇ ਫੇਲ ਹੋਈ ਜਾਣ ਤੇ ਤੁਸੀਂ ਜਾ ਕੇ ਸਕੂਲ ਦੀਆਂ ਇੱਟਾਂ ਖੇਡ ਦਿਓਗੇ, ਤੇ ਸਾਡੇ ਜਥੇਦਾਰ ਸਾਡੀ ਕੌਮ ਦੀ ਇਹ ਦੁਰਦਸ਼ਾ ਦੇ ਵਿੱਚ ਸਿਰਫ ਲਫਾਫਾ ਕਲਚਰ ਦੇ ਲਈ ਰਹਿ ਰਹਿ ਗਏ ਸਾਡੇ ਕੋਲੇ। ਦੂਜੀ ਗੱਲ ਤੁਸੀਂ ਨਿਹੰਗ ਸਿੰਘ ਜਥੇਬੰਦੀਆਂ ਦੀ ਕੀਤੀ ਸੀ, ਇਹੀ ਨਿਹੰਗ ਸਿੰਘ ਜਥੇਬੰਦੀ ਬਾਬਾ ਬਲਬੀਰ ਸਿੰਘ ਦੀ, ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨਹੀਂ, ਸਤਿਕਾਰਯੋਗ ਜਥੇਬੰਦੀਆਂ, ਬਾਬਾ ਬਲਬੀਰ ਸਿੰਘ ਦੀ ਜਥੇਬੰਦੀ ਸੁਲਤਾਨਪੁਰ ਲੋਧੀ ਦੇ ਵਿੱਚ ਜਾ ਕੇ ਗੋਲੀ ਚਲਾਉਂਦੀ ਆ, ਗੋਲਕਾਂ ਵੜਦੀ ਆ, ਕੀ ਇਹ ਮਰਜ਼ਾਦਾ ਦੀ ਪਾਲਣਾ ਸੀ ਉੱਥੇ? ਅੱਜ ਨਿਹੰਗ ਸਿੰਘ ਜਥੇਬੰਦੀਆਂ ਵਿੱਚੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਮੀਨ ਟਰਸਟ ਬਣਾ ਬਣਾ ਕੇ ਜਾਂ ਜਾਂ ਇਹਨਾਂ ਨੂੰ ਅਲਾਟਮੈਂਟ ਕਰਕੇ ਕਿੱਦਾਂ ਕੌਮ ਦੀ ਪ੍ਰਾਪਰਟੀ ਜਿਹੜੀ ਆ ਖੁਰਦ-ਬੁਰਦ ਕੀਤੀ ਗਈ ਆ। ਕੁਲਦੀਪ ਸਿੰਘ ਗੜਗੱਜ ਦੀ ਨਜ਼ਰ ਉਹਦੇ ਤੇ ਵੀ ਆ। ਇਹ ਜਥੇਬੰਦੀਆਂ ਨੂੰ ਨਹੀਂ ਉਹਦੇ ਤੇ ਰੋਸ, ਆਰਐਸਐਸ ਨੂੰ ਰੋਸ ਆ, ਤੇ ਆਰਐਸਐਸ ਨੇ ਚਾਬੀ ਦੇ ਕੇ ਇਹੋ ਜਿਹੇ ਲੋਕਾਂ ਨੂੰ ਬੁਲਾਇਆ ਕਿ ਤੁਸੀਂ ਉਸ ਬੰਦੇ ਨੂੰ, ਜਿਹੜਾ ਬੰਦਾ ਆਰਐਸਐਸ ਸੋਚ ਦਾ ਵਿਰੋਧੀ ਆ, ਉਹਦੇ ਟੋਟਲੀ ਅੱਜ ਤੱਕ ਦੇ ਲੈਕਚਰ ਸੁਣੋ, ਕੱਲਾ ਬੰਦੇ ਦਾ ਉਦਾਂ ਵੇਖ ਕੇ ਵਿਰੋਧ ਨਾ ਕਰੋ।
ਕੱਲਾ।